JVS times ਨਾਲ ਜੁੜੇ ਤਮਾਮ ਦਰਸ਼ਕਾਂ ਦਾ ਸਵਾਗਤ, ਮੈਂ ਤੁਹਾਡਾ ਆਪਣਾ ਜਗਵੀਰ ਆਜ਼ਾਦ। ਦੇਵਾਂ ਕਿ ਪਹਿਲਾਂ ਕਦੇ ਵੀ ਵਿਨੇ ਚੌਧਰੀ ਨੇ ਇੰਟਰਵਿਊ ਨਹੀਂ ਕਰੀ। ਮੈਂ ਗੱਲ ਕਰ ਰਿਹਾ ਸੀ, ਕਹਿੰਦੇ ਯਾਰ ਅੱਜ ਤਾਂ ਸੰਗ ਲੱਗਦੀ ਆ, ਪਰ ਜਿਹੜੀ ਕਹਿੰਦੇ ਹੁੰਦੇ ਨੇ ਜਿਹਨੇ ਹੰਢਾਇਆ ਹੋਵੇ ਆਟੋਮੈਟਿਕਲੀ ਗੱਲਾਂ ਨਿਕਲ ਆਉਂਦੀਆਂ। ਹੁਣ ਗੱਲ ਕਰਾਂਗੇ ਇਹਨਾਂ ਦੇ ਰੈਸਟੋਰੈਂਟ ਦੀ। ਬੇਸ਼ੱਕ ਮੋਗਾ ਦੇ ਵਿੱਚ ਬਹੁਤ ਸਾਰੇ ਰੈਸਟੋਰੈਂਟ ਆ, ਇਹਨਾਂ ਦੇ ਰੈਸਟੋਰੈਂਟ ਦੀ ਕੀ ਖਾਸੀਅਤ ਆ ਔਰ ਕਿੱਥੇ ਸਥਿਤ ਆ, ਉਹ ਸਾਰੀਆਂ ਤਮਾਮ ਗੱਲਾਂ ਬਾਤਾਂ ਕਰਾਂਗੇ ਇਹਨਾਂ ਨਾਲ। ਮੈਂ ਜੇ ਤੁਹਾਡੇ ਰੈਸਟੋਰੈਂਟ ਦੀ ਗੱਲ ਕਰਾਂ ਵਿਨੇ, ਉਹਦੇ ਲਈ ਤੁਹਾਨੂੰ ਢੇਰ ਸਾਰੀਆਂ ਮੁਬਾਰਕਾਂ ਪਹਿਲਾਂ ਤਾਂ। ਤੇ ਮੈਂ ਚਾਹੁੰਦਾ ਕਿ ਹੋਟਲ ਦਾ ਨਾਮ ਆ ਤੁਹਾਡੇ ਹਾਰਬਰ ਗ੍ਰਿਲ।
ਹਾਰਬਰ ਗ੍ਰਿਲ।
ਹਾਂ, ਇਹਦਾ ਨਾਮ ਕਿਵੇਂ ਮਾਈਂਡ ਦੇ ਵਿੱਚ ਹੈ?
ਮਾਈਂਡ 'ਚ ਐਂ ਵੀ ਮਤਲਬ ਕੰਸੈਪਟ ਮੈਂ ਬਾਹਰਲਾ ਚੱਕਿਆ ਸੀ ਸਾਰਾ।
ਅੱਛਾ।
ਤਾਂ ਮੈਨੂੰ ਸੀ ਥੋੜ੍ਹਾ ਡਿਫਰੈਂਟ ਜਿਹੀ ਚੀਜ਼, ਡਿਫਰੈਂਟ ਜਿਹਾ ਨਾਮ ਹੋਵੇ, ਡਿਫਰੈਂਟ ਜਿਹੀ ਚੀਜ਼ ਹੋਵੇ ਨਾ, ਵੀ ਉਹ ਰੱਖੀਏ।
ਹੂੰ ਹੂੰ
ਤਾਂ ਬਸ ਉੱਧਰੋਂ ਇੱਧਰੋਂ ਉੱਧਰੋਂ ਕੱਟ ਵੱਢ ਕੇ ਦੇਖ ਕਰਕੇ ਤੇ ਨਾਂ ਰੱਖ ਲਿਆ ਇਹਦਾ।
ਹੂੰ ਹਾਰਬਰ, ਹਾਰਬਰ ਮਤਲਬ ਸਮੁੰਦਰ ਦਾ ਕੰਢਾ ਗ੍ਰਿਲ।
ਬਾਕੀ ਹਾਰਬਰ, ਹਾਂ ਹਾਰਬਰ ਸਮੁੰਦਰ ਦਾ ਕੰਢਾ ਹੁੰਦਾ ਹਾਰਬਰ। ਕਿਉਂਕਿ ਬਾਹਰ ਲੋਕ ਕੀ ਕਰਦੇ ਕਿ ਬੀਚਿਸ ਵਗੈਰਾ ਹੁੰਦੀਆਂ, ਠੀਕ ਹੈ, ਆਪਣੇ ਵੀ ਚਲੋ ਹੁਣ ਤਾਂ ਬੀਚਿਸ ਵਗੈਰਾ ਹੈਗੀਆਂ, ਗੋਆ ਵਗੈਰਾ ਹੈਗੀਆਂ, ਮਤਲਬ ਬਾਹਰ ਜ਼ਿਆਦਾ ਹੈਗੀਆਂ, ਤਾਂ ਉੱਥੇ ਬਾਰਬੀਕਿਊ ਗ੍ਰਿਲ ਵਗੈਰਾ ਲੋਕਾਂ ਦੇ ਲਾਏ ਹੁੰਦੇ ਆ, ਗੋਰਿਆਂ ਨੂੰ ਬਹੁਤ ਸ਼ੌਕੀਨ ਆ ਖਾਣ ਪੀਣ ਦੇ ਨਾ, ਤਾਂ ਉਹਨੂੰ ਉਹ ਚੀਜ਼ ਕਹਿ ਦਿੰਦੇ ਆ ਵੀ ਹਾਰਬਰ ਗ੍ਰਿਲ, ਵੀ ਉਹਦੇ ਕੰਢੇ, ਸਮੁੰਦਰ ਦੇ ਕੰਢੇ ਦੇ ਉੱਤੇ ਗ੍ਰਿਲ ਆ।
ਹਾਂ, ਬਿਲਕੁਲ। ਹੂੰ ਬਿਲਕੁਲ, ਉੱਥੋਂ ਹਾਰਬਰ ਗ੍ਰਿਲ ਪਤਾ। ਕਿਆ ਬਾਤ ਆ, ਉਹ ਫੀਲਿੰਗ ਆ ਜਿਹੜੀ ਦੇਖੋ ਮੋਗੇ ਦੇ ਵਿੱਚ ਵੀ ਆ, ਉਹ ਤੁਸੀਂ ਫੀਲ ਕਰ ਸਕਦੇ ਹੋ।
ਹਾਂਜੀ
ਜਿੰਨੇ ਕੁ ਕਹਿ ਲਈਏ ਕਸਟਮਰ ਜਾਂ ਦੋਸਤ ਮਿੱਤਰ ਆਉਂਦੇ ਉਹਨਾਂ ਨੂੰ ਪਤਾ। ਦੂਸਰੀ ਗੱਲ ਮੈਂ ਕਹੂੰਗਾ ਕਿ ਬਹੁਤ ਸਾਰੀਆਂ ਵੈਰਾਈਟੀਆਂ ਹੋਣਗੀਆਂ ਸੀ ਨਾਨ ਵੈਜ ਦੇ ਵਿੱਚ, ਹੈ ਨਾ?
ਹਾਂਜੀ ਹਾਂਜੀ
ਤੇ ਪਰਿਵਾਰ ਦੇ ਲਈ ਕਿੱਦਾਂ, ਫੈਮਿਲੀ ਵੀ ਹੈ ਨਾ ਤੁਹਾਡਾ ਹਾਲ, ਕਿਵੇਂ ਮਤਲਬ ਸਾਰਾ ਖਾਣ ਪੀਣ ਦੀਆਂ ਕਿਹੜੀਆਂ ਟਾਈਪਸ ਆ?
ਹਾਂਜੀ ਹਾਂਜੀ। ਹਾਂ, ਆਪਣੇ ਕੋਲ VEG-NON-VEG ਸਾਰਾ ਕੁਛ ਹੀ ਹੈ।
ਜੀ।
ਜ਼ਿਆਦਾ ਆਪਣਾ ਫੋਕਸ ਨਾਨ ਵੈਜ 'ਤੇ ਆ, ਠੀਕ ਹੈ, ਕਿਉਂਕਿ ਮੈਂ ਸ਼ੁਰੂ ਤੋਂ ਇਹ ਸੋਚਿਆ ਜਦੋਂ ਕੰਮ ਸ਼ੁਰੂ ਕਰਨਾ ਸੀ ਵੀ ਆਪਾਂ ਇੱਕ ਚੀਜ਼ ਜ਼ਿਆਦਾ ਜਿਹੜੀ ਚੀਜ਼ 'ਤੇ ਫੋਕਸ ਕਰਾਂਗੇ ਤਾਂ ਮੇਰੇ ਖਿਆਲ ਨਾਲ ਉਹ ਚੀਜ਼ ਬੈਸਟ ਬਣਦੀ ਹੈ ਨਾ, ਵਧੀਆ ਬਣਦੀ ਹੈ।
ਹੂੰ ਹੂੰ ਹੂੰ
ਤਾਂ ਮੇਰਾ ਫੋਕਸ ਜ਼ਿਆਦਾ ਨਾਨ ਵੈਜ 'ਤੇ ਹੀ ਆ, ਵੀ ਜਿਹੜੇ ਜਿੰਨੇ ਵੀ ਅੱਜ ਇੰਡੀਆ ਦੇ ਵਿੱਚ, ਇੱਥੇ ਪੰਜਾਬ, ਹਰ ਜਗ੍ਹਾ 90% ਲੋਕ ਨਾਨ ਵੈਜ ਪਸੰਦ ਕਰਦੇ, ਸਭ ਖਾਂਦੇ ਆ, ਹਰ ਕੋਈ ਖਾਂਦਾ ਹੈ ਨਾ।
ਹੂੰ ਨਾਨ ਵੈਜ ਬਿਲਕੁਲ। ਹੂੰ ਬਿਲਕੁਲ।
ਤਾਂ ਮੇਰਾ ਜ਼ਿਆਦਾ ਫੋਕਸ ਨਾਨ ਵੈਜ 'ਤੇ ਸੀਗਾ।
ਹੂੰ
ਤਾਂ ਵੈਜ ਵੀ ਹੈਗਾ, ਜਦੋਂ ਮਤਲਬ ਫੈਮਲੀਜ਼ ਦੇ ਲਈ ਵਗੈਰਾ ਵੈਜ ਜੋ ਹੈ, ਵੈਜ ਵੀ ਹੈਗਾ।
ਨਾਨ ਵੈਜ ਦੋਨੇ
ਨੋ ਫੋਕਸ, ਹਾਂ ਦੋਨੇ ਹੀ ਆ, VEG-NON-VEG.
Types ਦੀ ਗੱਲ ਕਰੀਏ, ਕਿਹੜੀਆਂ ਟਾਈਪਸ ਆ?
ਟਾਈਪਸ ਮੇਰੇ ਕੋਲ ਕਾਫੀ ਤਰ੍ਹਾਂ ਦੇ ਆ, ਮਤਲਬ ਹੈ ਮੇਰੇ ਕੋਲ ਜ਼ਿਆਦਾ ਮਤਲਬ ਰੈਡੀ ਟੂ ਈਟ ਹੀ ਹੁੰਦੇ ਆ ਸਾਰੇ ਇੱਥੇ।
ਹੂੰ
ਮੈਰੀਨੇਸ਼ਨਸ ਮੇਰੀਆਂ ਆਪਣੀਆਂ ਹੈਗੀਆਂ ਸਾਰੀਆਂ, ਮਤਲਬ ਕੁਛ ਡਿਫਰੈਂਟ ਆ ਖਾਣ ਵਾਲੇ, ਸਾਰਾ ਕੁਛ ਡਿਫਰੈਂਟ ਆ।
ਹੂੰ
ਆਪਣਾ ਟੇਸਟ ਮਾੜਾ ਚੇਂਜ ਹੀ ਕਰ ਦਿੱਤਾ ਆਪਾਂ ਸਾਰਾ, ਹਰਬਸ ਵਗੈਰਾ ਆਪਾਂ ਕੋਈ ਸਿੰਥੈਟਿਕ ਯੂਜ਼ ਨਹੀਂ ਕਰਦੇ, ਕੋਈ ਡੱਬੀਆਂ ਵਾਲੇ ਮਸਾਲੇ ਨਹੀਂ ਯੂਜ਼ ਕਰਦੇ, ਸਭ ਨੈਚੁਰਲ ਹਰਬਸ ਹੈ, ਸਪਾਈਸਿਸ ਹੈ, ਹੋਰ ਕੁਛ ਨਹੀਂ ਯੂਜ਼ ਕਰਦੇ ਆਪਾਂ ਹਰ ਇੱਕ ਚੀਜ਼ ਦੇ ਵਿੱਚ।
ਹੂੰ ਹੂੰ ਜੀ। ਤੇ ਇਹ ਫਿਰ ਸ਼ੈਫ ਦਾ ਕੋਰਸ ਵੀ ਤੁਸੀਂ ਆਪ ਹੀ ਕੀਤਾ?
ਹਾਂ, ਮੈਂ ਪ੍ਰੈਕਟਿਸ ਹੈ ਮੇਰੀ ਜੀ ਕਾਫੀ ਸਾਲਾਂ ਦੀ, ਕੁਛ ਕੁ ਖੂਨ ਦੇ ਵਿੱਚ ਵੀ ਹੈਗੀ ਇਹ ਚੀਜ਼। ਮੇਰੇ ਫਾਦਰ ਸਾਹਿਬ ਬਹੁਤ ਵਧੀਆ ਕੁੱਕ ਕਰਦੇ ਹੁੰਦੇ ਸੀਗੇ, ਬਹੁਤ ਵਧੀਆ, ਸਾਨੂੰ ਨਿੱਕੇ ਹੁੰਦੇ ਸਾਨੂੰ ਬਣਾ ਕੇ ਖਵਾਉਂਦੇ ਹੁੰਦੇ ਸੀਗੇ। ਕਿਤੇ ਨਾ ਕਿਤੇ ਖੂਨ ਦੇ ਵਿੱਚ ਉਹ ਚੀਜ਼ ਹੈਗੀ ਹੈ।
ਦਰਸ਼ਕੋ, ਤੁਸੀਂ ਇੱਕ ਚੀਜ਼ ਨੋਟ ਕਰੀ ਹੋਣੀ, ਇਹਨਾਂ ਨੇ ਪਹਿਲਾਂ ਵੀ ਕਿਹਾ ਕਿ ਜਦੋਂ ਬੰਦਾ ਮਨ ਬਣਾ ਲੇ ਨਾ, ਖਾਸ ਕਰਕੇ ਉਹ ਇਨਸਾਨ ਜਿਹੜਾ ਗਲਤ ਰਾਹਾਂ ਤੇ ਤੁਰਿਆ ਹੋਵੇ, ਉਹਨੇ ਜਦੋਂ ਸੋਚ ਲਿਆ ਮੈਂ ਆਹ ਚੀਜ਼ ਕਰਨੀ ਤੇ ਕਰਨੀ ਆ। ਇਹਨਾਂ ਦਾ ਰੈਸਟੋਰੈਂਟ ਵੀ ਖੁਦ ਦਾ, ਸ਼ੈਫ ਵੀ ਆਪ ਹੀ ਕਰਦੇ ਨੇ, ਉਹਨਾਂ ਦੇ ਦੋਸਤ ਵੀ ਆ। ਨੈਕਸਟ ਟਾਈਮ ਉਹਨਾਂ ਦੇ ਸਾਰੇ ਜਿਹੜੇ ਸਟਾਫ ਦੀ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਵਿੱਚ ਲੈ ਕੇ ਆਉਣ ਦੀ, ਤੇ ਇਹ ਆਪ ਹੀ ਕਰਦੇ ਆ। ਤੇ ਸ਼ੁਰੂਆਤ ਆ ਜਿਹੜੀ, ਉਹ ਕਹਿੰਦੇ ਅਸੀਂ ਘਰੇ ਵੀ ਕੁਕਿੰਗ ਕਰਦੇ ਰਹੇ ਆ, ਤੇ ਉਹ ਜਿਹੜੇ ਖਾਂਦੇ ਉਹਨਾਂ ਨੂੰ ਜ਼ਿਆਦਾ ਪਤਾ ਵੀ ਨੇ, ਉਹਦੇ ਲਈ ਵੀ ਤੁਹਾਨੂੰ ਬਹੁਤ ਬਹੁਤ ਮੁਬਾਰਕ ਆ। ਸੋ ਮੁੰਡਾ ਜਿਹੜਾ ਮਲਟੀ ਟੈਲੈਂਟਡ ਆ। ਤੇ ਦੂਜੀ ਗੱਲ ਮੈਨੇ, ਤੁਹਾਡਾ ਸਟਾਫ ਕਿੰਨਾ ਤੇ ਕਿਵੇਂ ਸਾਰਾ ਮੈਨੇਜ ਕਰਦੇ ਹੋ?
ਹਾਂ, ਮੈਂ ਮੈਨੇਜ ਕੀ, ਮੈਂ ਕੁਕਿੰਗ ਦਾ ਕੀ ਹੈ ਕਿ ਮੇਰੀਆਂ ਮੈਰੀਨੇਸ਼ਨਸ ਹੁੰਦੀਆਂ, ਮੈਂ ਆਰਡਰ 'ਤੇ ਰੈਡੀ ਕਰਕੇ ਦੇਣਾ ਅਗਲੇ ਨੂੰ ਨਾ, ਪਹਿਲਾਂ ਹੀ ਸਾਰਾ ਮੈਰੀਨੇਟਡ ਹੁੰਦਾ ਸਿਸਟਮ, ਕਿਉਂਕਿ ਜਿਹੜੇ ਨੋਨ ਵੈਜ ਲਵਰ ਹੈਗੇ ਉਹਨਾਂ ਨੂੰ ਉਹ ਚੰਗੀ ਤਰ੍ਹਾਂ ਇਸ ਚੀਜ਼ ਨੂੰ ਸਮਝਣਗੇ ਵੀ ਮੈਰੀਨੇਸ਼ਨ ਜ਼ਿਆਦਾ ਫੋਕਸ ਮੇਰਾ ਉਹਨਾਂ 'ਤੇ ਹੀ ਆ ਕਿ ਕੀ ਪਾਉਂਦੇ ਆ, ਕੀ ਨਹੀਂ ਪਾਉਂਦੇ।
ਹੂੰ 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 ਓਕੇ।
ਠੀਕ ਹੈ। ਅਤੇ ਸਟਾਫ ਮੇਰੇ ਕੋਲ, ਹਾਂ, ਦੋ ਜਣੇ ਹੈਗੇ ਆ ਮੇਰੇ ਕੋਲ ਇੱਥੇ, ਹੈਲਪਰ ਹੈ ਅਤੇ ਇੱਕ ਮੁੰਡਾ ਮੈਨੇਜਰ ਆ ਬਸ।
ਹੂੰ ਜੀ।
ਹਾਂ, ਕੁਕਿੰਗ ਮੈਂ ਖੁਦ ਹੀ ਕਰਦਾ। ਮੇਰੇ ਕੋਲ ਮੈਂ ਇਕੱਲਾ ਵੀ ਹੋਊਂਗਾ ਤਾਂ ਮੈਂ ਬਣਾ ਕੇ ਅਗਲੇ ਨੂੰ ਖਵਾ ਦੂੰਗਾ, ਮੈਂ ਉਡੀਕੂੰਗਾ ਨਹੀਂ ਕੋਈ ਆਊਗਾ ਤਾਂ ਬਣਾ ਕੇ ਦਊਗਾ।
ਬਿਲਕੁਲ। ਨਹੀਂ, ਬਿਲਕੁਲ ਸੈਲਫ ਰਿਲਾਈਡ ਹੋਣਾ ਜ਼ਿੰਦਗੀ ਜ਼ਰੂਰੀ ਆ।
ਹਾਂ, ਸੈਲਫ ਮੈਨੂੰ ਖੁਦ ਨੂੰ ਮੇਰਾ ਮਤਲਬ ਪੈਸ਼ਨ, ਮੇਰੇ ਮੈਨੂੰ ਸਕੂਨ ਮਿਲਦਾ ਕੁਕਿੰਗ ਕਰਕੇ।
ਹੂੰ
ਮੈਨੂੰ ਸ਼ਾਇਦ ਮੈਨੂੰ ਕਿਸੇ ਚੀਜ਼ 'ਚ ਸਕੂਨ ਨਹੀਂ ਹੈਗਾ ਵੀ ਜਦੋਂ ਮੇਰੇ ਹੱਥ ਦੇ ਵਿੱਚ ਫਰਾਇਰ ਫੜਿਆ ਹੁੰਦਾ ਤਾਂ ਉਹ ਮੈਂ ਹੀ ਜਾਣਦਾ ਵੀ ਮੇਰੀ ਫੀਲਿੰਗ ਕੀ ਹੈ।
ਹੂੰ ਹੂੰ
ਅਤੇ ਜਦੋਂ ਮੈਨੂੰ ਅੱਗੋਂ ਅਗਲਾ ਕਹਿ ਦਿੰਦਾ ਵੀ ਬਹੁਤ ਵਧੀਆ, ਤਾਂ ਫਿਰ ਮੈਂ ਆਊਟ ਆਫ this world, ਉਹ ਫੀਲਿੰਗ ਮੈਂ ਐਕਸਪ੍ਰੈਸ ਨਹੀਂ ਕਰ ਸਕਦਾ।
ਕਿਆ ਬਾਤ। ਤੁਹਾਡੇ ਮਤਲਬ ਜਿਹੜਾ ਮੀਨੂ ਬਣਿਆ ਉੱਤੇ ਲਿਖਿਆ ਡਾਈ ਇਨ ਤੇ ਟੇਕ ਅਵੇ ਹੈ ਨਾ, ਤੇ ਉਹ ਫਿਰ ਤੁਸੀਂ ਆਰਡਰ ਵੀ ਕਰਦੇ ਹੋ?
ਹਾਂਜੀ ਹਾਂਜੀ। ਹਾਂ, ਡਾਈਨਿੰਗ ਵੀ ਇੱਥੇ ਬਹਿ ਕੇ ਵੀ ਖਾ ਸਕਦੇ ਆਪਾਂ, ਸਾਡੇ ਕੋਲ ਡਿਲੀਵਰੀ ਦੀ ਵੀ ਹੈਗੀ ਹੈ ਸਹੂਲਤ, ਜ਼ੋਮੈਟੋ ਵਗੈਰਾ ਵੀ ਆਪਾਂ ਆਪਣੇ ਔਡਰ ਪੈਂਦੇ ਜ਼ੋਮੈਟੋ ਦੇ, ਫਟਾਫਟ ਐਪ 'ਤੇ, ਸਵੀਗੀ 'ਤੇ ਆਪਣੇ ਔਨਲਾਈਨ ਔਡਰ ਵੀ ਪੈਂਦੇ ਆ, ਆਪਾਂ ਖੁਦ ਹੀ ਵੀ ਡਿਲੀਵਰੀ ਕਰਦੇ ਹਾਂ।
ਹੂੰ ਹੂੰ ਕਿਆ ਬਾਤ।
ਮੋਗੇ ਦੇ ਨੇੜੇ, ਮੋਗੇ ਦੇ ਵਿੱਚ ਇੱਥੇ 10 ਕਿਲੋਮੀਟਰ ਦੇ ਨੇੜੇ ਤੇੜੇ ਕੋਈ ਚਾਰਜ ਨਹੀਂ, ਫਰੀ ਡਿਲੀਵਰੀ, ਕੋਈ ਪੈਸੇ ਨਹੀਂ।
ਹੂੰ ਹੂੰ
ਜਿੱਥੋਂ ਵੀ ਔਡਰ ਆਊਗਾ ਆਪਾਂ ਕਰਾਂਗੇ।
ਕਿੰਨੀਆਂ ਤੁਸੀਂ ਮਤਲਬ ਜਿਹੜੀਆਂ ਆਈਟਮਾਂ ਬਣਾ ਕੇ ਦਿੰਦੇ ਹੋ ਨਾਨ ਵੈਜ 'ਚ?
ਹੁਣ ਆਪਣੇ ਕੋਲ VEG-NON-VEG 40+ items ਹੈਗੀਆਂ।
ਹੂੰ
ਹਾਂ, ਚਿਕਨ ਦੀਆਂ ਤਾਂ ਲਿਮਟਿਡ ਜੀਆਂ, ਕੁਛ ਕੁ ਚਿਕਨ ਇਹੋ ਜਿਹਾ ਜੋ ਤੁਹਾਨੂੰ ਕਿਤੇ ਮਿਲਣੀ ਨਹੀਂ ਹੈਗੀ।
ਹੂੰ ਹੂੰ
ਮੈਰੀਨੇਸ਼ਨਸ ਇਹੋ ਜਿਹੀਆਂ ਉਹਨਾਂ ਦੀਆਂ, ਉਹ ਕਿਸੇ ਨਹੀਂ, ਮਤਲਬ ਖੁਦ ਦੀਆਂ ਖੁਦ ਐਕਸਪੈਰੀਮੈਂਟ ਆ, ਉਹ ਬੰਦਾ ਖਾਊਗਾ ਫਿਰ ਹੀ ਦੱਸ ਸਕਦਾ ਟੇਸਟ ਅਤੇ ਕੰਪੈਰੀਜ਼ਨ ਉਹਨਾਂ ਦਾ ਟੇਸਟ ਦਾ ਨਹੀਂ ਹੈਗਾ।
ਹੂੰ ਹੂੰ
ਕਿਉਂ? ਕਿਉਂਕਿ ਉਹ ਖੁਦ ਐਕਸਪੈਰੀਮੈਂਟ ਆ, ਉਹ ਟੇਸਟ ਨਹੀਂ ਬਣ ਸਕਦੀ ਉਹ ਚੀਜ਼।
ਹੂੰ ਮਤਲਬ ਨਵੀਆਂ ਚੀਜ਼ਾਂ ਕਰ ਰਹੇ ਹੋ।
ਹਾਂ, ਨਵੀਆਂ ਚੀਜ਼ਾਂ ਡਿਫਰੈਂਟ, ਮਤਲਬ ਲੋਕਾਂ ਨੂੰ ਨਾ ਇੱਕ ਟੇਸਟ ਦੀ ਅਲੱਗ ਸਟੋਰੀ ਦਿਖਾ ਰਹੇ ਹਾਂ ਵੀ ਆਹ ਵੀ ਟੇਸਟ ਹੁੰਦੇ ਆ।
ਹੂੰ ਕਿਆ ਬਾਤ।
ਕੋਸ਼ਿਸ਼ ਕਰ ਰਹੇ ਹਾਂ, ਹੌਲੀ ਹੌਲੀ ਸਮਝ 'ਚ ਆਊਗੀ ਹਰ ਇੱਕ ਦੇ।
ਹੂੰ ਹੂੰ ਤੁਸੀਂ ਆਪਣੇ ਰੈਸਟੋਰੈਂਟ ਦੀ ਜਿਹੜੀ ਡੈਕੋਰੇਸ਼ਨ ਆ ਉਹ ਬਾਹਰਲੇ ਤਰੀਕੇ ਦੇ ਨਾਲ ਕੀਤੀ ਹੈ ਨਾ, ਤੇ NRIs ਨੂੰ ਵੀ ਉੱਧਰਲੀਆਂ ਚੀਜ਼ਾਂ ਪਸੰਦ ਆਉਣੀਆਂ ਹੋਣਗੀਆਂ। ਤੇ ਤੁਸੀਂ ਉਸ ਦੇ ਵਿੱਚ ਹੋਰ ਕਿਹੜੀ ਰੈਸਪੀ ਆ ਜਿਹੜੀ ਡਿਫਰੈਂਟ ਹੋਵੇ ਪੰਜਾਬ ਦੇ ਨਾਲ?
ਹਾਂਜੀ, ਕੰਸੈਪਟ ਦੀ ਗੱਲ ਕੀਤੀ ਕਿ ਇਹ ਆਪਾਂ ਵੈਸੇ ਪਤਾ ਹੀ ਇਟਾਲੀਅਨ ਕੰਸੈਪਟ ਹੈ ਸਾਰਾ।
ਹੂੰ
ਠੀਕ ਹੈ, ਤੁਸੀਂ ਬਾਹਰੋਂ ਵੀ ਚੈੱਕ ਕਰੋਗੇ ਤਾਂ ਮਤਲਬ ਵੁਡਨ ਵਰਕ ਹੋਇਆ ਵਾ ਸਾਰੇ ਅੰਦਰ ਵੀ ਬਹੁਤ ਵੁਡਨ ਵਰਕ ਹੋਇਆ। ਤਾਂ ਇਹ ਕੰਸੈਪਟ ਆਪਣਾ ਖੁਦ ਦਾ ਕੰਸੈਪਟ ਆ, ਠੀਕ ਹੈ, ਵੀ ਕੁਛ ਅਲੱਗ ਕਰਨ ਲਈ ਹਰ ਇੱਕ ਚੀਜ਼ ਦੇ ਕਲਰ ਵਗੈਰਾ ਅਤੇ ਰੈਸਪੀਆਂ ਵੀ ਆਪਣੀਆਂ, ਕੁਛ ਕੁ ਰੈਸਪੀਆਂ ਆਪਣੇ ਕੋਲ ਡਿਫਰੈਂਟ ਹੈ ਜੋ ਬਾਹਰ NRIs ਦੇ ਲਈ ਹੈ ਨਾ।
ਹੂੰ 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 ਜਿਵੇਂ ਕਿ?
ਜਾਂ ਹਾਂ, ਜਿਵੇਂ ਜਮਾਇਕਨ ਜਰਕ ਚਿਕਨ ਆ, ਇੱਥੇ ਤੁਹਾਨੂੰ ਕਿਤੇ ਮਿਲੂਗਾ ਨਹੀਂ, ਉਹ ਕਿਸੇ ਨੂੰ ਨਹੀਂ ਪਤਾ ਉਹਨਾਂ ਰੈਸਪੀਆਂ ਦਾ।
ਹੂੰ
ਪੈਰੀ ਪੈਰੀ ਚਿਕਨ ਆ, ਫੈਰਿਕ ਅਫਰੀਕਾ ਦੀ ਉਹ ਰੈਸਪੀ ਆ, ਉਹ ਸਹੀ ਰੈਸਪੀ ਇੱਥੇ ਹੈ ਨਹੀਂ ਕਿਸੇ ਕੋਲ।
ਹੂੰ ਹੂੰ ਹੂੰ
ਉਹਦੇ ਵਿੱਚ ਮਤਲਬ ਜੋ ਮਸਾਲੇ ਪੈਂਦੇ ਹੈ ਨਾ, ਵੀ ਉਹ ਇੱਥੋਂ ਨਹੀਂ ਮਿਲਦੇ।
ਹੂੰ ਹੂੰ
ਤਾਂ ਬਹੁਤ ਚੀਜ਼ਾਂ ਆਪਾਂ ਇੰਪੋਰਟ ਕਰਵਾਉਂਦੇ ਹਾਂ। ਹੁਣ ਕੁਛ ਕੁ ਅਸੀਂ ਇਹੋ ਜਿਹੀਆਂ ਚਿੱਲੀਜ਼ ਵਗੈਰਾ ਯੂਜ ਕਰਦੇ ਹਾਂ, ਜਿਹੜਾ ਇਕੱਠਾ ਸਟੋਕ ਅਸੀਂ ਮੰਗਵਾਉਂਦੇ ਹਾਂ ਸ਼ਿਲੋਂਗ ਵਗੈਰਾ ਤੋਂ, ਅਤੇ ਉੱਥੋਂ ਹੀ ਆਉਂਦਾ।
ਹੂੰ ਹੂੰ ਹੂੰ
ਇੰਨਾ ਮਤਲਬ ਮੈਨੂੰ ਲੱਗਦਾ ਨਹੀਂ ਵੀ ਇੰਨਾ ਮੱਥਾ ਇੱਥੇ ਕੋਈ ਨਹੀਂ ਮਾਰਦਾ।
ਬਿਲਕੁਲ।
ਹਾਂ, ਮੇਰਾ ਫੂਡ ਦੇ ਪ੍ਰਤੀ ਇੱਕ ਪਿਆਰ ਕਹਿ ਲਓ ਹੈ ਨਾ, ਵੀ ਮੈਂ ਲੋਕਾਂ ਦਾ ਟੇਸਟ ਬਦਲਣਾ ਚਾਹੁੰਦਾ ਮੂੰਹ ਦਾ, ਵੀ ਕਿਉਂਕਿ ਸ਼ੁਰੂ ਤੋਂ ਲੈ ਕੇ ਹੁਣ ਤੱਕ ਅਸੀਂ ਵੀ ਉਹੀ ਚੀਜ਼ਾਂ ਹੀ ਘੁੰਮ ਘੁੰਮ ਕੇ ਉਹੀ ਚੀਜ਼ਾਂ ਹੀ ਖਾਂਦੇ ਆਏ ਹਾਂ ਨਾ, ਭੇਡ ਚਾਲ ਦੇ ਵਿੱਚ ਲਾ ਲਓ ਹੈ ਨਾ, ਫਰਾਈਡ ਖਾ ਲਿਆ ਜਾਂ ਜੋ ਬਣਾਉਂਦੇ ਆਪਾਂ ਉਹ ਖਾ ਲਿਆ।
ਹੂੰ ਹੂੰ ਖਾਈ ਜਾਂਦੇ ਭੇਡ ਚਾਲ ਪੰਜਾਬੀ ਚ। ਸਹੀ ਹੈ।
ਤਾਂ ਮੈਂ ਇਹ ਸੋਚ ਆ ਵੀ ਆਪਾਂ ਬਹੁਤ ਚੀਜ਼ਾਂ ਲਿਆਈਏ ਵੀ ਜਿਹੜੀਆਂ ਲੋਕਾਂ ਨੂੰ ਪਤਾ ਕਿ ਵੀ ਆਹ ਵੀ ਚੀਜ਼ਾਂ ਹੈਗੀਆਂ, ਇਹ ਵੀ ਬਣ ਸਕਦੀ ਹੈ।
ਹੂੰ ਹੂੰ
ਟੇਸਟ ਚੇਂਜ ਕਰਨਾ ਚਾਹੁੰਦਾ ਮੈਂ ਹਰ ਇੱਕ ਦੇ ਮੂੰਹ ਦਾ।
ਹੂੰ ਚਲੋ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਡੇ ਰੈਸਟੋਰੈਂਟ ਲਈ, ਇਦਾਂ ਹੀ ਤਰੱਕੀਆਂ ਕਰਦੇ ਰਹੋ। ਇਹ ਸਨ ਵਿਨੇ ਚੌਧਰੀ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੀ ਛੋਟੇ ਸਮੇਂ ਦੇ ਵਿੱਚ ਹੀ ਜਿਹੜੀ ਸਟੋਰੀ ਦੱਸੀ ਆ, ਪਰ ਸਟੋਰੀ ਬਹੁਤ ਲੰਮੀ ਆ, ਜੇ ਪੋਡਕਾਸਟ ਵੀ ਕੀਤਾ ਜਾਵੇ ਉਹ ਵੀ ਥੋੜਾ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਇਹਨਾਂ ਨੇ ਚੇਂਜ ਕੀਤੀਆਂ, ਮਨ ਬਣਾਇਆ। ਉਸ ਤੋਂ ਬਾਅਦ ਸ਼ੈਫ ਦਾ ਕੰਮ ਵੀ ਖੁਦ ਕਰਦੇ ਨੇ, ਬਾਹਰੋਂ ਜਿਹੜੀਆਂ ਆਈਟਮ ਬਣਾਉਂਦੇ ਨੇ ਖਾਣ ਦੇ ਲਈ ਉਹ ਵੀ ਇੰਪੋਰਟ ਕਰਾ ਕੇ, ਕਿਉਂਕਿ ਇੱਥੇ ਪੰਜਾਬ ਦੇ ਵਿੱਚ ਇਹਨਾਂ ਨੇ ਕਿਹਾ ਕਿ ਕੋਈ ਮੱਥਾ ਨਹੀਂ ਮਾਰਦਾ, ਪਰ ਜਿਹੜੇ ਵੀ ਕਸਟਮਰ ਇੱਥੇ ਆਉਂਦੇ ਆ ਉਹਨਾਂ ਨੂੰ ਪਤਾ ਇਹਨਾਂ ਦਾ ਮੇਨ ਮੋਟਿਵ ਆ ਜਿਹੜਾ ਗ੍ਰਾਹਕ ਆ ਉਹਨਾਂ ਨੂੰ ਕੁਆਲਿਟੀ ਦੇਣਾ। ਔਰ ਸੋਸ਼ਲ ਮੀਡੀਆ ਤੇ ਜਿਹੜੇ ਅਕਾਊਂਟਸ ਬਣੇ ਹੁੰਦੇ ਨੇ ਤਾਂ ਉਹਨਾਂ ਤੇ ਵੀ ਤੁਸੀਂ ਆਰਡਰ ਕਰ ਸਕਦੇ ਹੋ। ਤਮਾਮ ਜਿਹੜੇ ਅਕਾਊਂਟਸ ਇਹਨਾਂ ਨੇ ਬਣਾਏ ਨੇ, ਤੇ ਅਸੀਂ ਚਾਹੁੰਦੇ ਹਾਂ ਕਿ ਇਦਾਂ ਹੀ ਹੋਰ ਨੌਜਵਾਨ ਇਹਨਾਂ ਤੋਂ ਸੇਧ ਲੈਣ ਤੇ ਇਦਾਂ ਹੀ ਫਿਊਚਰ ਦੇ ਵਿੱਚ ਆਪਦੀ ਜ਼ਿੰਦਗੀ ਦੇ ਵਿੱਚ ਇੱਕ ਵੱਖਰਾ ਮੁਕਾਮ ਹਾਸਲ ਕਰਨ। ਹਾਂਜੀ ਵਿਨੇ ਚੌਧਰੀ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਡੇ ਰੈਸਟੋਰੈਂਟ ਲਈ। ਤੇ ਮੈਂ ਚਾਹੁੰਦਾ ਕਿ ਆਪਣਾ ਜਿਹੜਾ ਪ੍ਰੋਪਰ ਐਡਰੈਸ, ਆਪਣੇ ਫੋਨ ਨੰਬਰ, ਕੰਟੈਕਟ ਨੰਬਰ ਉਹ ਦਰਸ਼ਕਾਂ ਨਾਲ ਜ਼ਰੂਰ ਸਾਂਝੇ ਕਰੋ ਤਾਂ ਕਿ ਉਹ ਵੀ ਇੱਥੇ ਵਿਜ਼ਿਟ ਕਰਨ।
ਹਾਂਜੀ, ਆਪਣਾ ਜਦੋਂ ਬੁੱਘੀਪੁਰੇ ਚੌਂਕ ਆਊਗਾ ਜੀ, ਬੁੱਘੀਪੁਰੇ ਚੌਂਕ ਲੈਫਟ ਹੈਂਡ ਸਾਈਡ ਹੈ।
ਜੀ
ਜਦੋਂ ਆਪਾਂ ਬਰਨਾਲੇ ਤੋਂ ਮੋਗੇ ਵੱਲ ਨੂੰ ਆਉਂਦੇ ਹਾਂ, ਖੱਬੇ ਹੱਥ ਆਪਣਾ ਬਲੂ ਕਲਰ ਦੀ ਬਿਲਡਿੰਗ ਆ, ਦੂਰੋਂ ਹੀ ਲੱਭ ਜਾਣੀ ਤੁਹਾਨੂੰ।
ਜੀ ਜੀ।
ਠੀਕ ਹੈ ਜੀ, ਅਤੇ ਕਦੋਂ ਵੀ ਕੋਈ ਵੀ ਆ ਸਕਦਾ।
ਹੂੰ
ਅਤੇ 7717372275 ਮੇਰਾ ਨੰਬਰ ਹੈ, ਕਦੇ ਵੀ ਕੋਈ ਕੰਟੈਕਟ ਕਰ ਸਕਦਾ, ਮੈਨੂੰ ਪੁੱਛ ਸਕਦਾ।
ਜੀ ਜੀ
ਬਾਕੀ ਆਪਣੀ ਗੂਗਲ ਵਗੈਰਾ 'ਤੇ ਲੋਕੇਸ਼ਨ ਹੈਗੀ ਆ, ਬੰਦਾ ਸਰਚ ਕਰਕੇ ਹਾਰਬਰ ਗ੍ਰਿਲ ਆਪਣੀ ਡਾਇਰੈਕਸ਼ਨ ਆ ਜਾਊਗੀ ਇੱਥੇ।
ਹੂੰ ਜੀ।